ਵੀ ਖੜਿਆ। ਆਓ ਜਿਨ੍ਹਾਂ ਨਾਲ ਸਾਡੇ ਦਿਲ ਮਿਲ ਗਏ। ਆਓ ਉਧਰਲੇ ਪਾਸੇ ਮਾਲਾ ਤੇ ਪ੍ਰਭ, ਪ੍ਰਭ ਤੇ ਮਾਲਾ, ਬੱਲੇ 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 ਬੱਲੇ, ਇੱਥੇ।
ਬਾਰੀ ਵਾਲਾ, ਬਾਰੀ ਵਾਲਾ, ਬਾਰੀ ਵਾਲਾ, ਬਾਰੀ ਵਾਲਾ। ਓਏ ਹੋਏ, ਓਏ ਹੋਏ, ਉਹ ਭਿੰਦੇ ਦਾ ਮੁੰਡਾ, ਉਹ ਭਿੰਦੇ ਦਾ ਪੁੱਤ।
ਪੁਰੀਆ, ਤੈਨੂੰ ਮਾਨ ਨਾਲ ਸੱਦਿਆ, ਉਹ ਝੋਟਿਆ ਮੁੱਲ ਮੋੜ ਦੇ, ਤੈਨੂੰ ਮਾਨ ਨਾਲ ਸੱਦਿਆ, ਝੋਟਿਆ ਮੁੱਲ ਮੋੜ ਦੇ, ਝੋਟਿਆ ਮੁੱਲ ਮੋੜ ਦੇ, ਝੋਟਿਆ ਮੁੱਲ ਮੋੜ ਦੇ, ਮੁੱਲ ਮੋੜ ਦੇ, ਮੁੱਲ ਮੋੜ ਦੇ, ਮੁੱਲ ਮੋੜ ਦੇ।
ਉਹ ਚੰਦਰੇ ਦੇ ਭੋਲੂ ਦਾ ਹੈ, ਇਹ ਰਾਮ ਸਿੰਘ ਢੰਡੋਲੀ ਦੇ ਵੱਲੋਂ ਦੱਸਿਆ ਗਿਆ ਹੈ। ਪੈ ਗਈ ਰੇਡ ਤੇ, ਕਰ ਗੱਲ।
ਆਓ ਸਾਹਮਣੇ ਸਿਰਾ ਹੋ ਗਿਆ ਮੇਰੇ ਮਿੱਤਰੋ, ਐਨ ਵੱਜਦੇ ਕਹਿੰਦੇ ਥਾਪੀਆਂ, ਦਿਖਾ ਕੋਈ ਜੁਰਕਾ ਜਾਂ ਫਿਰ ਕਹਿੰਦੇ ਟਾਰਜਨ ਨੂੰ ਕੌਣ ਮੇਰੇ ਮਿੱਤਰੋ ਬੱਲੇ ਬੱਲੇ ਕਰਵਾਊ। ਆਓ ਸਾਹਮਣੇ ਪੱਟੀ ਖੁੱਚ ਲਾ ਜੱਫਾ ਕਹਿੰਦੇ ਟਾਰਜਨ ਨੇ ਭਰਮਾ ਜੁੱਸਾ। ਆਓ ਟੌਪ ਦੇ ਮੱਲ ਫਤਾਹਪੁਰੀਆ ਇੱਕ ਨੂੰ। ਆਓ ਗੋਪੀ ਦਾ ਚੇਲਾ ਬਣਾਉਂਦਾ ਮੇਲਾ, ਗੋਪੀ ਦਾ ਚੇਲਾ ਆਓ ਬਣਾਉਂਦਾ ਮੇਲਾ। ਲਾਲ ਇਹ ਕਹਿੰਦੇ ਇੰਗਲੈਂਡ ਦੇ ਪੰਜਵੇਂ ਨੰਬਰ ਦਾ ਰੇਡਰ ਇਸ ਵੇਲੇ ਕਹਿੰਦੇ ਗੋਬਿੰਦਪੁਰੀਆ ਮਾਲਾ ਵਧਿਆ ਹੋਇਆ, ਚਾਰ ਜਾਫੀ ਹੈ, ਪੱਟਾਂ ਦੇ ਥਾਪੀਆਂ, ਮੁਕਾਬਲਾ ਏਕਮ ਦੇ ਨਾਲ। ਆਹ ਮਾਲੇ ਦਾ, ਆਹ ਬੱਲੇ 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 ਬੱਲੇ, ਇੱਥੇ, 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 ਇੱਥੇ।
ਲਓ ਵੀ
ਸਿਰਾ, ਸਿਰਾ, ਸਿਰਾ।
ਵਾਲਾ ਹਰਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਆਹ ਟੱਚ ਕੀਤਾ ਕਿਹਨੂੰ? ਇਹ ਕੌਣ ਹੈ ਮਿੱਤਰ ਪਿਆਰਿਆ? ਅੱਜ ਤੇ ਬਹਿ ਜਾ ਬਹਿ ਜਾ ਹੋਈ ਪਈ ਹੈ। ਉਧਰਲੇ ਪਾਸੇ ਚਰਚਾ, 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 ਚਰਚਾ ਚੱਲ
ਇੱਥੇ, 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 ਇੱਥੇ।